ਕੱਪ, ਜਿੱਥੇ ਏਕਮ ਨੇ ਖੇਡਣਾ, ਜਿੱਥੇ ਮਿੱਤਰੋ ਗੋਪੀ ਹੁਣੀ ਜੋ ਹੈ ਵੱਡੀਆਂ ਟੀਮਾਂ, ਘਾਂਗੇ ਵਾਲਾ ਸ਼ਾਇਦ ਹੈਗਾ ਗਾ ਗੁਰਵਿੰਦਰ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਕਿਹੜੇ ਕਿਹੜੇ ਮੇਲੇ ਆ, ਅੱਜ ਕਿੱਥੇ ਕਿੱਥੇ ਕੱਪ ਹੋਣੇ ਆ, ਉਹਨਾਂ ਬਾਰੇ ਤੁਹਾਨੂੰ ਅਪਡੇਟ ਦੇਵਾਂਗੇ। ਸੋ ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਕਰੋ। ਕਬੱਡੀ ਦੀਆਂ ਵੀਡੀਓ ਮਿੱਤਰੋ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਟੂਰਨਾਮੈਂਟ ਤੇ ਆਉਣੇ ਆ ਅੱਜ ਮਿੱਤਰੋ, ਬਖਸ਼ੀ ਵਾਲਾ ਦੇ ਵਿੱਚ ਓਪਨ ਦਾ ਟੂਰਨਾਮੈਂਟ ਆ, ਬਹੁਤ ਤਗੜਾ ਟੂਰਨਾਮੈਂਟ ਮਿੱਤਰੋ ਦੇਖਣ ਨੂੰ ਮਿਲਣਾ। 51,000 ਪਹਿਲਾ ਇਨਾਮ ਆ, ਦੂਜਾ ਇਨਾਮ ਹੈਗਾ 31,000 ਤੇ ਬੈਸਟਾਂ ਨੂੰ ਹੈਗੀਆਂ ਐਲਈਡੀਆਂ। ਵੱਡਾ ਟੂਰਨਾਮੈਂਟ ਅੱਜ ਦੇ ਦਿਨ ਦਾ, ਮੈਂ ਕਹਾਂ ਵੀ ਓਪਨ ਦਾ ਇਹੀ ਹੋਣਾ ਮਿੱਤਰੋ। ਹੋਰ ਕਿਤੇ ਅੱਜ ਕੱਪ ਹੋਇਆ ਉਹ ਤੁਸੀਂ ਜ਼ਰੂਰ ਕਲੀਅਰ ਕਰਿਓ। ਅੱਜ ਸ਼ਾਇਦ ਮਾਝੇ ਜਾਂ ਸ਼ੋ ਮੈਚ ਵੱਡਾ ਕੱਪ, ਜਿੱਥੇ ਏਕਮ ਨੇ ਖੇਡਣਾ, ਜਿੱਥੇ ਮਿੱਤਰੋ ਗੋਪੀ ਹੁਣੀ ਜੋ ਹੈ ਵੱਡੀਆਂ ਟੀਮਾਂ, ਘਾਂਗੇ ਵਾਲਾ ਸ਼ਾਇਦ ਹੈਗਾ ਗਾ ਗੁਰਵਿੰਦਰ ਆ। ਸੋ ਉਹਦਾ ਪੋਸਟਰ ਨਹੀਂ ਮਿਲਿਆ ਮੈਨੂੰ, ਸ਼ਾਇਦ ਜੋ ਹੈ ਲਾਈਵ ਸ਼ਾਮ ਨੂੰ ਚੱਲ ਜੂਗਾ 5 ਵਜੇ। ਤੇ ਬਾਕੀ ਮਿੱਤਰੋ ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ। ਮੇਲੇ ਉਦਾਂ ਦੇ ਨਹੀਂ ਹੋ ਰਹੇ, ਪਰ ਜਲਦੀ ਮਿੱਤਰੋ ਉਹ ਚੀਜ਼ਾਂ ਹੋਣਗੀਆਂ। ਹਰ ਰਾਏਪੁਰ 'ਚ ਰੇਡਾਂ ਜੱਫਿਆਂ ਤੇ ਮੋਟਰਸਾਈਕਲ ਆ, ਬੁਲਟ ਆ, ਉਹ ਕੱਪ ਟੌਪ ਦਾ ਆ ਰਿਹਾ। ਸੋ 2-4 ਦਿਨਾਂ 'ਚ ਹੀ ਉਦਾਂ ਹੀ ਸਿਰਾ ਲੱਗਿਆ ਕਰੂਗੀ ਫਿਰ ਪੰਜਾਬ ਦੇ ਸੀਜ਼ਨ 'ਚ ਮਿੱਤਰੋ ਰੌਣਕਾਂ ਲੱਗਣਗੀਆਂ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਲਾਈਕ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।